ਬਲਮਗੜ ਸਾਹਿਬ, ਐਸ ਐਸ ਪੀ ਦਫ਼ਤਰ ਪਹੁੰਚੇ ਹੋ, ਕੀ ਮਸਲਾ ਸੀ?
ਮਸਲਾ ਇਹ ਹੈ ਜੀ ਵੀ ਸਰਦਾਰ ਬੂਟਾ ਸਿੰਘ ਜਿਹੜੇ ਸਾਰੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਵੀ ਰਹੇ ਅਤੇ ਗਵਰਨਰ ਵੀ ਰਹੇ ਬਿਹਾਰ ਦੇ, ਤੇ ਬਹੁਤ ਅ, ਸਾਡੇ ਮਤਲਬ ਸਤਿਕਾਰਯੋਗ ਆਗੂ ਸੀਗੇ ਮਜ਼੍ਹਬੀ ਕੌਮ ਦੇ, ਸਿਤਾਰਾ ਸੀ ਮਜ਼੍ਹਬੀ ਕੌਮ ਦਾ ਇੱਕ ਰੋਸ਼ਨ ਸਿਤਾਰਾ। ਉਹਦੇ ਖਿਲਾਫ ਇਹ ਰਾਜੇ ਨੇ ਕੱਲ੍ਹ ਦਾ ਜਿਹੜਾ ਜੰਮਿਆ ਜਵਾਕ ਹੈ, ਇਹਨੇ ਟਿੱਪਣੀ ਕੀਤੀ ਹੈ ਕਿ ਵੀ ਇਹ ਅ, ਪੱਠੇ ਪਾਉਂਦਾ ਰਿਹਾ ਜੀ, ਇਹ ਰੰਗ ਕਾਲਾ ਸੀ, ਇਹ ਉਹ ਜੋ ਬਕਵਾਸ ਉਹਦੇ ਖਿਲਾਫ ਕੀਤਾ। ਇਹ ਅਸੀਂ ਅ, ਸਾਡੀ ਮਜ਼੍ਹਬੀ ਕੌਮ ਹੈ ਜਿਹੜੀ, ਇਹ ਇਹ ਇਹਨੂੰ ਬਹੁਤ ਠੇਸ ਪਹੁੰਚੀ ਹੈ ਰਾਜੇ ਵੜਿੰਗ ਦੀ ਗੱਲ ਨਾਲ। ਇਸ ਕਰਕੇ ਅਸੀਂ ਰਾਜੇ ਵੜਿੰਗ ਦੀ ਇਸ ਮਾਮਲੇ ਦੀ ਬਹੁਤ ਨਿਖੇਧੀ ਕਰਦੇ ਹਾਂ ਔਰ ਅਸੀਂ ਐਸ ਐਸ ਪੀ ਸਾਹਿਬ ਨੂੰ ਕਿਹਾ ਵੀ ਉਹਦੇ ਤੇ ਪਰਚਾ ਦਰਜ ਕੀਤਾ ਜਾਏ।
ਮੈਡਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਐਸ ਐਸ ਪੀ ਦਫ਼ਤਰ ਪਹੁੰਚੇ ਹੋ ਤੇ ਕਿਹੋ ਜੀ ਮੰਗ ਸੀ ਤੁਹਾਡੀ?
ਐਸਐਸਪੀ ਦਫ਼ਤਰ ਅੱਜ ਅਸੀਂ ਪਹੁੰਚੇ ਸੀ ਕਿ ਜੋ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਬਾਰੇ ਮਾੜੀ ਜਿਹੜੀ ਉਹਨੇ ਵਰ- ਅ, ਸ਼ਬਦਾਂ ਦੀ ਵਰਤੋਂ ਕੀਤੀ ਹੈ, ਉਹਦੇ ਪ੍ਰਤੀ ਅਸੀਂ ਉਹਦੇ ਤੇ ਐਸਸੀ ਐਕਟ ਅਧੀਨ ਪਰਚਾ ਦਰਜ ਤਾਂ ਹੋ ਗਿਆ ਹੈ, ਪਰ ਅਸੀਂ ਮੰਗ ਕਰਦੇ ਹਾਂ ਕਿ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦਾ ਜਿਹੜਾ ਹਰ ਜ਼ਿਲ੍ਹੇ ਦੇ ਵਿੱਚ ਤੇ ਸ਼੍ਰੀ ਮੁਕਤਸਰ ਸਾਹਿਬ ਵੀ ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ।
ਜੇ ਸਰਕਾਰ ਜਾਂ ਪੁਲਿਸ ਢਿੱਲੀ ਕਾਰਵਾਈ ਕਰਦੀ ਹੈ, ਗ੍ਰਿਫਤਾਰੀ ਨਹੀਂ ਕਰਦੀ, ਤਾਂ ਤੁਹਾਡਾ ਕੀ ਨਜ਼ਰੀਆ ਰਹੂਗਾ ਅੱਗੇ?
ਅਸੀਂ ਸੰਘਰਸ਼ ਕਰਾਂਗੇ ਅੱਗੇ, ਸੰਘਰਸ਼ ਸਾਡਾ ਤਿੱਖਾ ਹੋਊਗਾ। ਹਰ ਜ਼ਿਲ੍ਹੇ, ਹਰ ਮੁਹੱਲੇ, ਹਰ ਵਾਰਡ ਦੇ ਵਿੱਚ ਜੋ ਉਹਨਾਂ ਦਾ ਵਿਰੋਧ ਕੀਤਾ ਜਾਊਗਾ।
ਬਈ, ਕੀ ਕਹਿਣਾ ਚਾਹੋਗੇ ਜਿਹੜਾ ਵੜਿੰਗ ਸਾਹਿਬ ਤੇ ਦੋਸ਼ ਲੱਗ ਰਹੇ ਆ ਤੇ ਭਾਈਚਾਰੇ ਵਿੱਚ ਕਿਹੋ ਜਿਹਾ ਮਾਹੌਲ ਆ ਉਸ ਤੋਂ ਬਾਅਦ?
ਦੇਖੋ, ਇਹ ਦੋਸ਼ ਨਹੀਂ ਲੱਗ ਰਹੇ। ਦੋਸ਼ ਤਾਂ ਹੁੰਦਾ ਜੇ ਜਿਹੜਾ ਕਿਸੇ ਤੇ ਨਜਾਇਜ਼ ਗੱਲ ਕਹੀ ਜਾਵੇ। ਉਹਨੇ ਸੱਚਮੁੱਚ ਮੀਡੀਆ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਔਨ ਰਿਕਾਰਡ ਇਹ ਗੱਲ ਕਹੀ ਹੈ ਵੀ ਬੂਟਾ ਸਿੰਘ, ਸਰਦਾਰ ਬੂਟਾ ਸਿੰਘ, ਬੂਟਾ ਸਿੰਘ ਉਹਨੇ ਕਿਹਾ, ਮੈਂ ਕਹਿੰਦਾ ਸਰਦਾਰ ਬੂਟਾ ਸਿੰਘ, ਉਹਨੇ ਭੱਦੀ ਸ਼ਬਦਾਵਲੀ ਬੋਲੀ ਹੈ। ਸਰਦਾਰ ਬੂਟਾ ਸਿੰਘ ਸਾਡੇ ਮਜ਼੍ਹਬੀ ਸਿੱਖ ਸਮਾਜ ਦੇ ਵੱਡੇ ਲੀਡਰ ਸੀ, ਆਗੂ ਸੀਗੇ ਤੇ ਦੇਸ਼ ਦੇ ਗ੍ਰਹਿ ਮੰਤਰੀ, ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਰਹੇ ਉਹ। ਤਾਂ ਉਹਨਾਂ ਦੇ ਸਬੰਧ ਵਿੱਚ ਉਹਨਾਂ ਨੇ ਜਿਹੜੀ ਮਾੜੀ ਸ਼ਬਦਾਵਲੀ ਬੋਲੀ ਹੈ ਤੇ ਸਾਰੇ ਸਮਾਜ ਨੂੰ ਜਿਹੜੀ ਅ, ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ। ਇਸ ਕਰਕੇ ਹਰ ਥਾਂ ਤੇ ਜਿਹੜੇ ਅ, ਪੁਤਲੇ ਫੂਕੇ ਜਾ ਰਹੇ ਆ ਔਰ ਉਹਨਾਂ ਦੇ ਜਿਹੜਾ ਹੈਗਾ ਉਹਨਾਂ ਤੇ ਐਸਸੀ ਪਰਚਾ ਵੀ ਦਰਜ ਹੋ ਗਿਆ। ਅਸੀਂ ਮੰਗ ਕਰਦੇ ਹਾਂ ਕਿ ਹਰ ਜ਼ਿਲ੍ਹੇ ਦੇ ਵਿੱਚ, ਹਰ ਥਾਣੇ ਦੇ ਵਿੱਚ ਉਹਦੇ ਤੇ ਜਿਹੜਾ ਪਰਚਾ ਦਰਜ ਕੀਤਾ ਜਾਵੇ ਤੇ ਨਹੀਂ ਹੁੰਦੀ, ਸੰਘਰਸ਼ ਜਾਰੀ ਰਹੇਗਾ ਜੀ।
ਜੇ ਨਹੀਂ ਹੁੰਦੀ ਕਾਰਵਾਈ ਤਾਂ?
ਜਿੰਨਾ ਚਿਰ ਉਹਨਾਂ ਦੀ ਅਰੈਸਟ ਨਹੀਂ ਹੁੰਦੀਗੀ ਤੇ ਕਾਰਵਾਈ ਨਹੀਂ ਹੁੰਦੀਗੀ ਤੇ ਉਨੀ ਦੇਰ ਤੱਕ ਜਿਹੜਾ ਸੰਘਰਸ਼ ਹੈ, ਇਹ ਸੰਘਰਸ਼ ਹੋਰ ਤਿੱਖਾ ਹੁੰਦਾ ਜਾਵੇਗਾ।